ਪੰਜਾਬ ਦੇ ਲੋੜਵੰਦ ਬੱਚੇ, ਉਹਨਾਂ ਤੱਕ ਇਹ ਬਜ਼ੁਰਗ ਦੀਆਂ ਗੱਲਾਂ ਜ਼ਰੂਰ ਪਹੁੰਚਾਓ, ਕਿਉਂਕਿ ਕਿਸੇ ਦਾ ਭਲਾ ਹੋ ਸਕਦਾ, ਕਿਉਂਕਿ ਅੱਜ ਕੱਲ੍ਹ ਇਹ ਸੋਚ ਕਿਸੇ ਦੀ ਵੀ ਨਹੀਂ ਜੋ ਇਸ ਬਜ਼ੁਰਗ ਨੇ ਗੱਲਾਂ ਕਹੀਆਂ ਨੇ। ਇਸ ਬਾਬਾ ਜੀ ਦੀ ਪੂਰੀ ਵੀਡੀਓ ਦੇਖੋ, ਤੁਸੀਂ ਕਹੋਗੇ ਗੱਲਾਂ ਸਹੀ ਨੇ ਤੇ ਕਰਨੀਆਂ ਵੀ ਚਾਹੀਦੀਆਂ।
ਫੀਸਾਂ ਬਹੁਤ ਵੱਧ ਗਈਆਂ ਪ੍ਰਾਈਵੇਟ ਸਕੂਲਾਂ 'ਚ ਜੀ ਬੱਚਿਆਂ ਦੀਆਂ।
ਪ੍ਰਾਈਵੇਟ ਨਹੀਂ ਵੀਰ ਜੀ, ਜਿਨ੍ਹਾਂ ਨੇ ਅਕੈਡਮੀਆਂ ਖੋਲ੍ਹੀਆਂ, ਜਿਨ੍ਹਾਂ ਦੀ ਜ਼ਮੀਨਾਂ ਤੁਸੀਂ ਦਿੱਤੀਆਂ ਪਿੰਡਾਂ ਵਾਲਿਆਂ ਨੇ, ਮੈਂ ਉਹਨਾਂ ਦੀ ਗੱਲ ਕਰ ਰਿਹਾ।
ਓਕੇ।
ਇਸੇ ਕਰਕੇ ਮੈਂ ਕਿਸੇ ਕੋਲੋਂ ਜ਼ਮੀਨ ਨਹੀਂ ਜੇ ਮੰਗਦਾ।
ਠੀਕ ਹੈ।
ਮੈਂ ਕਿਸੇ ਕੋਲੋਂ ਬਿਲਡਿੰਗ ਨਹੀਂ ਜੇ ਮੰਗਦਾ।
ਜੀ।
ਮੈਂ ਕਹਿੰਦਾ ਸਮੇਂ ਦੀ ਲੋੜ ਹੈ, ਸਕੂਲ ਖੋਲ੍ਹੋ। ਤੇ ਪਿੰਡ ਵਾਲਿਆਂ ਨੂੰ ਪਤਾ ਕੀ ਕਰਨਾ ਆਉਂਦਾ ਹੈ? ਜੇ ਲੰਗਰ ਹਾਲ ਵੱਡਾ ਕਰਨਾ ਹੈ ਤੇ 40 ਲੱਖ ਰੁਪਏ ਝੱਟ ਇਕੱਠਾ ਕਰ ਲੈਣਗੇ। ਗੁਰਦੁਆਰੇ ਸੋਨਾ ਪੱਥਰ ਲਾਣਾ, ਝੱਟ ਪੈਸੇ ਇਕੱਠੇ ਕਰ ਲੈਣਗੇ।
ਸੱਚੀ ਗੱਲ ਹੈ।
ਸਮਾਗਮ ਕਰਨਾ ਹੈ, 10 ਲੱਖ ਰੁਪਏ ਝੱਟ ਇਕੱਠਾ ਕਰ ਲੈਣਗੇ।
ਠੀਕ ਹੈ।
ਸਕੂਲ ਉਹਨਾਂ ਨੂੰ ਚਲਾਉਣਾ ਨਹੀਂ ਆਉਂਦਾ। ਤੇ ਮੈਂ ਕੀ ਕਹਿੰਦਾ ਵਾਂ, ਮੇਰੇ ਪਿੰਡ ਵਾਲਿਓ, ਹਰ 25-30 ਕਿਲੋਮੀਟਰ ਬਾਅਦ ਨਾ ਪਿੰਡਾਂ ਦੇ ਇੱਕ ਸਕੂਲ ਖੋਲ੍ਹ ਦਿਓ।
ਠੀਕ ਹੈ ਜੀ।
ਫ੍ਰੀ ਸਕੂਲ, ਜਿਵੇਂ ਮੈਂ ਖੋਲ੍ਹਿਆ।
ਠੀਕ ਹੈ।
ਜ਼ਮੀਨ ਵੀ ਤੁਹਾਡੀ, ਬਿਲਡਿੰਗ ਵੀ ਤੁਹਾਡੀ, ਬੱਚੇ ਵੀ ਤੁਹਾਡੇ ਤੇ ਪੜ੍ਹਾਉਣ ਵਾਲੀਆਂ ਗੁੱਡੀਆਂ ਵੀ ਤੁਹਾਡੀਆਂ।
ਠੀਕ ਹੈ। ਜੀ।
ਕਿਵੇਂ?
ਪਿੰਡਾਂ 'ਚ ਬਹੁਤ
ਮੈਨੂੰ 10-15 ਸਾਲ ਦਾ ਪੱਟਾ ਦੇ ਦਿਓ। ਜੇ ਮੈਂ ਵੀ ਜ਼ਮੀਨ ਮੰਗੀ ਤੁਹਾਡੇ ਕੋਲ, ਤੁਸੀਂ ਕਹਿਣਾ ਇੱਕ ਹੋਰ ਆ ਗਿਆ ਮੰਗਣ ਵਾਲਾ।
ਹਾਂ।
ਇਹ ਵੀ ਪੈਸੇ। ਸੋ ਇਸ ਕਰਕੇ ਮੈਂ ਜ਼ਮੀਨ ਨਹੀਂ ਮੰਗਦਾ, ਮੈਂ ਉਹਨਾਂ ਨੂੰ ਸਿਖਾਉਣਾ ਚਾਹਨਾ ਕਿ ਸਕੂਲ ਕਿਵੇਂ ਚੱਲ ਸਕਦੇ।